ਬਿਕਰਮਜੀਤ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਹੈ, ਕੀ ਉਸ ਦੇ ਘਰ ਉੱਪਰ ਪੀਲਾ ਪੰਜਾ ਚੱਲ ਗਿਆ? ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਵਿੱਚ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਲਈ ਉਹਨਾਂ ਦੇ ਘਰ ਉੱਪਰ ਬੁਲਡੋਜ਼ਰ ਚੜ੍ਹਾਏ ਸੀ, ਉਹਨਾਂ ਦੇ ਘਰ ਢਾਹ ਦਿੱਤੇ ਗਏ ਸੀ। ਪਰ ਪੰਜਾਬ ਦੇ ਲੋਕਾਂ ਵੱਲੋਂ ਇਹ ਸਵਾਲ ਉਠਾਏ ਜਾ ਰਹੇ ਸੀ ਕਿ ਇਹ ਸਿਰਫ ਪੀਲਾ ਪੰਜਾ ਗਰੀਬਾਂ ਲਈ ਆ, ਵੱਡੇ ਨਸ਼ਾ ਤਸਕਰਾਂ ਦਾ ਘਰ ਕਿਉਂ ਨਹੀਂ ਢਾਇਆ ਜਾ ਰਿਹਾ? ਬਠਿੰਡਾ ਦੀ ਇੱਕ ਕਾਂਸਟੇਬਲ ਆ ਜਿਸ ਉੱਪਰ ਨਸ਼ਾ ਤਸਕਰੀ ਦਾ ਕੇਸ ਸੀ। ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਉਸ ਦਾ ਘਰ ਵੀ ਢਾਹ ਦਿੱਤਾ ਜਾਵੇ, ਉਸ ਦੇ ਘਰ ਉੱਪਰ ਪੀਲਾ ਪੰਜਾ ਚਲਾਇਆ ਜਾਵੇ। ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਸੀ ਕਿ ਸੁਖਬੀਰ ਬਾਦਲ ਦੇ ਸੁੱਖ ਵਿਲਾਸ ਉੱਪਰ ਵੀ ਕਾਰਵਾਈ ਹੋਵੇਗੀ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਕਿਹਾ ਸੀ ਕਿ ਸੁੱਖ ਵਿਲਾਸ ਨੂੰ ਅਸੀਂ ਢਾਵਾਂਗੇ ਨਹੀਂ, ਆਪਣੇ ਕਬਜ਼ੇ ਵਿੱਚ ਲੈ ਲਵਾਂਗੇ ਤੇ ਗਰੀਬਾਂ ਨੂੰ ਅਰਪਣ ਕਰ ਦਿਆਂਗੇ, ਜਿੱਥੇ ਗਰੀਬਾਂ ਦੇ ਜਵਾਕ ਪੜ੍ਹਿਆ ਕਰਨਗੇ। ਪਰ ਹੋਇਆ ਇਹ ਵੀ ਨਹੀਂ। ਲੋਕਾਂ ਵੱਲੋਂ ਲਗਾਤਾਰ ਮੰਗ ਹੋ ਰਹੀ ਆ ਕਿ ਮਜੀਠੀਏ ਦੇ ਘਰ ਉੱਪਰ ਬੁਲਡੋਜ਼ਰ ਚੜ੍ਹਾਇਆ ਜਾਵੇ, ਪਰ ਅਕਾਲੀ ਆਗੂਆਂ ਦਾ ਕਹਿਣਾ ਕਿ ਮਜੀਠੀਏ ਉੱਪਰ ਐਨਡੀਪੀਐਸ ਦਾ ਪਰਚਾ ਨਹੀਂ, ਡੀਏ ਦਾ ਪਰਚਾ ਦਰਜ ਹੈ। ਉਹ ਮੁੱਖ ਮੰਤਰੀ ਨੂੰ ਚੈਲੰਜ ਕਰ ਰਹੇ ਆ ਕਿ ਮੁੱਖ ਮੰਤਰੀ ਕਹਿ ਕੇ ਵਿਖਾਵੇ ਕਿ ਉਸ ਉੱਪਰ ਐਨਡੀਪੀਐਸ ਦਾ ਪਰਚਾ। ਇਸ ਲਈ ਸਰਕਾਰ ਕੋਲ ਕੋਈ ਪ੍ਰੂਫ ਨਹੀਂ ਕਿ ਉਹ ਮਜੀਠੀਏ ਦੀ ਕੋਠੀ ਉੱਪਰ ਬੁਲਡੋਜ਼ਰ ਚੜ੍ਹਾਉਣ। ਫਿਲਹਾਲ ਹਾਲੇ ਤਾਂ ਅਜਿਹਾ ਲੱਗ ਰਿਹਾ ਕਿ ਮਜੀਠੀਏ ਦੇ ਘਰ ਉੱਪਰ ਪੀਲਾ ਪੰਜਾ ਨਹੀਂ ਚੱਲੇਗਾ।